ਮਾਨਯੋਗ ਮੇਰੇ ਵੱਡੇ ਵੀਰ ਬਾਈ ਭਗਵੰਤ ਮਾਨ ਜੀ, ਮੁੱਖ ਮੰਤਰੀ ਪੰਜਾਬ, ਜਿੰਪਾ ਸਾਹਿਬ, ਰਵਜੋਤ ਜੀ, ਪ੍ਰਿੰਸੀਪਲ ਸਾਹਿਬ, ਡਾਇਰੈਕਟਰ ਸਾਹਿਬ, ਜੱਜ ਸਾਹਿਬਾਨ, ਮੈਨੂੰ ਐ ਲੱਗਦਾ ਮੈਂ ਕਾਲਜ ਦੇ ਵਿੱਚ ਹੀ ਪੜ੍ਹਦਾ ਹੁਣ, ਮੈਂ ਤਾਂ ਸਵਾਦ ਲੈ ਰਿਹਾ ਤੁਹਾਨੂੰ, ਕਿਉਂਕਿ ਅਸੀਂ ਜਦੋਂ ਜਾਂਦੇ ਸੀ, ਮੈਮ ਜਦੋਂ ਫਸਟ, ਸੈਕੰਡ, ਥਰਡ ਇਨਾਮ ਅਨਾਉਂਸ ਕਰ ਰਹੇ ਸੀ, ਮੈਨੂੰ ਐ ਲੱਗਦਾ ਸੀਗਾ ਵੀ ਹੁਣ ਵੀ ਬੋਲਿਆ ਵੀ ਫਸਟ ਪ੍ਰਾਈਜ਼ ਭਗਵੰਤ ਸਿੰਘ ਡੈਕਲੇਮੇਸ਼ਨ ਚੋਂ ਔਰ ਹਿਸਟੋਨਿਕਸ ਚੋਂ, ਲੋਕ ਗੀਤ ਦੇ ਵਿੱਚ ਕਰਮਜੀਤ ਸਿੰਘ ਫਸਟ ਆਏ ਨੇ। ਮੈਨੂੰ ਐ ਲੱਗਦਾ ਸੀ ਵੀ ਏਦਾਂ ਬੋਲਣਗੇ ਹੁਣ, ਕਿਉਂਕਿ ਅਸੀਂ ਇਹਨਾਂ ਸਟੇਜਾਂ ਤੋਂ ਹੀ ਆਏ ਹਾਂ। ਸੋ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਮੈਂ ਬੇਨਤੀ ਕਰੂੰਗਾ ਮਾਨ ਸਾਹਿਬ ਨੂੰ ਵੀ, ਕਿਉਂਕਿ ਅਸੀਂ ਉਦੋਂ ਵੀ ਇਕੱਠੇ ਗਾਉਂਦੇ ਰਹੇ ਹਾਂ ਤੇ ਉਹੀ ਸਮਾਂ ਦੁਬਾਰੇ ਅਸੀਂ ਬੰਨੀਏ। ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਜਿੱਥੇ ਜੰਮਦਾ
ਬੰਦਾ ਸੀਰੀਏ, ਟਕਿਆਂ ਦੀ ਮੀਰੀ ਪੀਰੀਏ, ਜਿੱਥੇ ਕਰਜ਼ੇ ਹੇਠ ਪੰਜੀਰੀ ਏ, ਬਾਪੂ ਦੇ ਕਰਜ਼ੇ ਦੇ ਸੂਦ ਪੁੱਤ ਜੰਮਦੇ ਜਿਹੜੇ,
ਧੀਆਂ ਹੋਂਕੇ
ਭਰਦੀਆਂ ਅਸਮਾਨ ਜਡੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। Thank you ਜੀ, thank you so much.